ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਭਗਤੂ ਅਤੇ ਭਾਈ ਫੇਰੂ ਜੀ ਦੀ ਵਾਰਤਾ। ਸ੍ਰੀ ਗੁਰੂ ਹਰਿ ਰਾਏ ਜੀ ਕੀਰਤਪੁਰ ਵਿੱਚ ਨਿਵਾਸ ਰੱਖਦੇ ਸਨ। ਇਹਨਾਂ ਦੇ ਪਾਸ ਸ੍ਰੀ ਸੂਰਜ ਮੱਲ ਜੀ ਆਪਣੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਗਿਆ ਅਨੁਸਾਰ ਮੇਲ ਮਿਲਾਪ ਨਾਲ ਰਹਿੰਦਾ ਹੁੰਦਾ ਸੀ। ਜਦ ਕੁਝ ਮਹੀਨੇ ਇਸ ਤਰ੍ਹਾਂ ਬੀਤ ਗਏ ਤਾਂ ਸੂਰਜਮੱਲ ਦੀ ਮਾਤਾ ਸ੍ਰੀ ਮਰਵਾਹੀ ਜੀ ਪਰਲੋਕ ਗਮਨ ਕਰ ਗਏ ਸਨ। ਜਿਹੜਾ ਸਿੱਖ ਜਾਂ ਮਸੰਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਸਮੇਂ ਨਹੀਂ ਸੀ ਆ ਸਕੇ, ਉਹ ਹੁਣ ਜਿਉਂ-ਜਿਉਂ ਉਹਨਾਂ ਨੂੰ ਪਤਾ ਲੱਗਦਾ ਕੀਰਤਪੁਰ ਗੁਰੂ ਹਰਿ ਰਾਏ ਸਾਹਿਬ ਜੀ ਦੇ ਪਾਸ ਆਉਣ ਲੱਗੇ। ਵਿਸਾਖੀ ਅਤੇ ਦੀਪਮਾਲਾ ਦੇ ਮੇਲਿਆਂ ਉੱਤੇ ਵਿਸ਼ੇਸ਼ ਸਿੱਖ ਸੰਗਤਾਂ ਆਪੋ ਆਪਣੀ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਕੀਰਤਪੁਰ ਆਉਂਦੀਆਂ ਸਨ। ਭਾਈ ਭਗਤੂ ਜੀ ਗੁਰੂ ਘਰ ਦੇ ਬੜੇ ਅਨੰਨ ਸੇਵਕ ਸਨ। ਇਹ ਗੁਰੂ ਘਰ ਦੀ ਸੇਵਾ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਕਰਦੇ ਹੁੰਦੇ ਸਨ। ਜਦ ਗੁਰੂ ਹਰਿ ਰਾਏ ਜੀ ਗੁਰਗੱਦੀ ਉੱਤੇ ਬੈਠੇ ਤਾਂ ਕੁਝ ਸਮੇਂ ਉਪਰੰਤ ਇਹਨਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਸੇਵਾ ਤੋਂ ਬਿਨਾਂ ਪੁਰਸ਼ ਦੀ ਆਯੂ ਨਿਸਫਲ ਜਾਂਦੀ ਹੈ, ਇਸ ਵਾਸਤੇ ਮੈਨੂੰ ਕੋਈ ਸੇਵਾ ਬਖਸ਼ੋ। ਗੁਰੂ ਜੀ ਨੇ ਹੱਸ ਕੇ ਕਿਹਾ, ਹੁਣ ਤੁਸੀਂ ਬਹੁਤ ਬਿਰਧ ਹੋ ਗਏ ਹੋ, ਆਪਣੇ ਦਿਲ ਪਰਚਾਵੇ ਵਾਸਤੇ ਕੋਈ ਚਰਖਾ ਸਹੇੜ ਲਵੋ, ਵਿਆਹ ਕਰ ਲਵੋ। ਭਾਈ ਭਗਤੂ ਜੀ ਨੇ ਕਿਹਾ, ਜਿਵੇਂ ਤੁਹਾਡੀ ਮਰਜ਼ੀ ਹੈ ਕਰਾਓ, ਪਰ ਮੈਨੂੰ ਸੇਵਾ ਜ਼ਰੂਰ ਬਖਸ਼ੋ। ਤਦ ਗੁਰੂ ਜੀ ਨੇ ਕਿਹਾ, ਤੁਸੀਂ ਗੁਰੂ ਕੇ ਲੰਗਰ ਵਾਸਤੇ ਖੇਤੀ ਕਰਿਆ ਕਰੋ ਤੇ ਕਾਮਿਆਂ ਤੋਂ ਕੰਮ ਕਰਾਇਆ ਕਰੋ। ਕਾਮੇ ਅਤੇ ਬੈਲ ਲੈ ਲਵੋ ਅਤੇ ਇਹ ਸੇਵਾ ਆਰੰਭ ਕਰ ਦਿਓ। ਭਾਈ ਭਗਤੂ ਜੀ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕਾਮੇ ਅਤੇ ਬੈਲ ਤਿਆਰ ਕਰਕੇ ਧਰਤੀ ਨੂੰ ਚੰਗੀ ਤਰ੍ਹਾਂ ਵਾਹ ਸਵਾਰ ਕੇ ਬੀਜ ਬੀਜ ਦਿੱਤਾ। ਉਪਰੰਤ ਹਰ ਤਰ੍ਹਾਂ ਉਸ ਦੀ ਸੰਭਾਲ ਕੀਤੀ, ਜਿਸ ਕਰਕੇ ਖੇਤੀ ਬਹੁਤ ਹੋਈ। ਖੇਤੀ ਵਿੱਚ ਕੰਮ ਕਰਨ ਵਾਲੇ ਕਾਮਿਆਂ ਦੀ ਰੋਟੀ ਲੰਗਰ ਵਿੱਚੋਂ ਲੈ ਕੇ ਭਾਈ ਭਗਤੂ ਜੀ ਆਪ ਜਾਂਦੇ ਹੁੰਦੇ ਸਨ ਤੇ ਬੜੇ ਸਭ ਨੂੰ ਬੜੇ ਪ੍ਰੇਮ ਨਾਲ ਛਕਾਉਂਦੇ ਹੁੰਦੇ ਸਨ।
ਇੱਕ ਦਿਨ ਕਾਮਿਆਂ ਨੇ ਕਿਹਾ, ਭਾਈ ਜੀ, ਸਾਡੇ ਪਾਸੋਂ ਰੋਜ਼ ਖੁਸ਼ਕ ਰੋਟੀ ਖਾ ਕੇ ਕੰਮ ਨਹੀਂ ਹੁੰਦਾ। ਸਾਨੂੰ ਰੋਟੀ ਘਿਓ ਨਾਲ ਚੰਗੀ ਤਰ੍ਹਾਂ ਚੋਪੜੀ ਹੋਈ ਮਿਲਣੀ ਚਾਹੀਦੀ ਹੈ। ਕਾਮਿਆਂ ਦੀ ਗੱਲ ਸੁਣ ਕੇ ਭਾਈ ਜੀ ਨੇ ਇੱਧਰ ਉੱਧਰ ਨਜ਼ਰ ਮਾਰ ਕੇ ਇੱਕ ਫੇਰੀ ਵਾਲੇ ਨੂੰ, ਜੋ ਪਿੰਡਾਂ ਵਿੱਚ ਲੂਣ ਮਿਰਚ ਗੁੜ ਵੇਚਦਾ ਹੁੰਦਾ ਸੀ, ਉਸ ਨੂੰ ਸੱਦ ਕੇ ਆਖਿਆ ਕਿ ਸਾਡੇ ਇਹਨਾਂ ਕਾਮਿਆਂ ਨੂੰ ਜਿੰਨਾ ਇਹ ਘਿਓ ਮੰਗਣ ਰੋਟੀ ਨਾਲ ਖਾਣ ਵਾਸਤੇ ਦੇ ਦਿਓ। ਇਸ ਘਿਓ ਦਾ ਮੁੱਲ ਸਾਡੇ ਪਾਸੋਂ ਕੱਲ੍ਹ ਆਣ ਕੇ ਲੈ ਲੈਣਾ। ਤਦ ਉਸਨੇ ਇੱਕ ਇੱਕ ਪਲੀ ਘਿਓ ਕੁੱਪੀ ਵਿੱਚੋਂ ਕੱਢ ਕੇ ਸਾਰਿਆਂ ਕਾਮਿਆਂ ਨੂੰ ਦੇ ਦਿੱਤਾ। ਕਾਮੇ ਘਿਓ ਰੋਟੀ ਨਾਲ ਛਕ ਕੇ ਬੜੇ ਪ੍ਰਸੰਨ ਹੋਏ। ਫੇਰੀ ਵਾਲੇ ਨੇ ਘਿਓ ਵਾਲੀ ਕੁੱਪੀ, ਜਿਸ ਵਿੱਚ ਥੋੜ੍ਹਾ ਜਿਹਾ ਘਿਓ ਰਹਿ ਗਿਆ ਸੀ, ਘਰ ਜਾ ਕੇ ਕਿੱਲੀ ਨਾਲ ਟੰਗ ਦਿੱਤੀ। ਸਵੇਰੇ ਉੱਠ ਕੇ ਜਦ ਤੱਕੜੀ ਲੈ ਕੇ ਕੁੱਪੀ ਨੂੰ ਤੋਲ ਕੇ ਘਿਓ ਵੇਖਣਾ ਲੱਗਾ ਘਿਓ ਨੂੰ ਵੇਖਣ ਲੱਗਾ ਕਿ ਕਿਤਨੇ ਘਿਓ ਦੇ ਪੈਸੇ ਭਾਈ ਭਗਤੂ ਜੀ ਵੱਲ ਰਹਿੰਦੇ ਹਨ। ਉਸ ਨੇ ਵੇਖਿਆ ਕਿ ਕੁੱਪੀ ਘਿਓ ਨਾਲ ਨਕਾ ਨੱਕ ਭਰੀ ਹੋਈ ਹੈ। ਇਹ ਕੌਤਕ ਵੇਖ ਕੇ ਫੇਰੀ ਵਾਲਾ ਹੈਰਾਨ ਹੋ ਗਿਆ। ਉਸ ਨੇ ਭਾਈ ਭਗਤੂ ਜੀ ਪਾਸ ਆਣ ਕੇ ਚਰਨਾਂ ਉੱਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਮੈਂ ਤੁਹਾਡਾ ਦਾਸ ਹਾਂ, ਮੈਨੂੰ ਆਪਣਾ ਸਿੱਖ ਕਰ ਲਵੋ ਅਤੇ ਆਪਣੇ ਪਾਸ ਹੀ ਸੇਵਾ ਵਿੱਚ ਰੱਖੋ। ਭਾਈ ਭਗਤੂ ਜੀ ਨੇ ਕਿਹਾ, ਗੁਰੂ ਜੀ ਦੀ ਸ਼ਰਨ ਜਾਓ, ਉਹ ਤੈਨੂੰ ਸਿੱਖ ਬਣਾ ਕੇ ਤੇਰਾ ਉਧਾਰ ਕਰਨਗੇ। ਫੇਰੀ ਵਾਲੇ ਨੇ ਕਿਹਾ, ਮਹਾਰਾਜ, ਮੈਂ ਤਾਂ ਆਪ ਜੀ ਦਾ ਹੀ ਆਪ ਜੀ ਨੂੰ ਹੀ ਜਾਣਦਾ ਹਾਂ। ਜੇ ਆਪ ਜੀ ਮੈਨੂੰ ਗੁਰੂ ਜੀ ਪਾਸ ਲੈ ਚੱਲੋ ਤਾਂ ਆਪ ਜੀ ਦੀ ਕਿਰਪਾ ਹੋਵੇਗੀ। ਭਾਈ ਭਗਤੂ ਜੀ ਉਸ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਲੈ ਆਏ। ਗੁਰੂ ਜੀ ਨੇ ਕਿਹਾ, ਆਓ ਭਾਈ ਭਗਤੂ ਪਰ ਉਪਕਾਰੀ, ਨਾਲ ਕਿਸ ਨੂੰ ਲੈ ਕੇ ਆਏ ਹੋ? ਇਸ ਨੂੰ ਰੰਗ ਵਿੱਚ ਰੰਗ ਦਿੱਤਾ ਜੇ। ਭਾਈ ਭਗਤੂ ਨੇ ਕਿਹਾ, ਮਹਾਰਾਜ, ਇਹ ਸ਼ਰਧਾ ਧਾਰ ਕੇ ਆਇਆ ਹੈ, ਆਪ ਇਸ ਨੂੰ ਚਰਨਾਮ੍ਰਿਤ ਦੇ ਕੇ ਆਪਣਾ ਸਿੱਖ ਬਣਾ ਲਵੋ ਅਤੇ ਗੁਰਮਤਿ ਦਾ ਉਪਦੇਸ਼ ਦੇ ਕੇ ਨਿਹਾਲ ਕਰ ਦਿਓ। ਤਦ ਗੁਰੂ ਜੀ ਨੇ ਜਲ ਮੰਗਵਾ ਕੇ ਉਸ ਨੂੰ ਪੋਹਲ ਦਿੱਤੀ ਅਤੇ ਪੁੱਛਿਆ ਕਿ ਤੇਰਾ ਨਾਮ ਕੀ ਹੈ? ਫੇਰੀ ਵਾਲੇ ਨੇ ਕਿਹਾ, ਮਹਾਰਾਜ, ਪਿਤਾ ਨੇ ਮੇਰਾ ਨਾਮ ਸੰਗਤ ਸਿੰਘ ਰੱਖਿਆ ਸੀ। ਮੈਂ ਲੂਣ ਘਿਓ ਆਦਿਕ ਵੇਚਣ ਵਾਸਤੇ ਪਿੰਡ ਵਿੱਚ ਫੇਰੀ ਲਾਉਣ ਦਾ ਕੰਮ ਕਰਦਾ ਹਾਂ। ਮੇਰੀ ਉਮਰ ਇਸੇ ਕੰਮ ਵਿੱਚ ਬੀਤ ਚੱਲੀ ਹੈ।
ਉਸ ਦੀ ਗੱਲ ਸੁਣ ਕੇ ਸ੍ਰੀ ਗੁਰੂ ਹਰਿ ਰਾਏ ਜੀ ਨੇ ਕਿਹਾ, ਤੂੰ ਫੇਰਾ ਫਿਰਦਾ ਹੀ ਹਰ ਜਨ ਨੂੰ ਮਿਲ ਕੇ ਸਾਡੀ ਸ਼ਰਨ ਆਇਆ ਹੈ। ਇਸ ਕਰਕੇ ਅੱਜ ਤੋਂ ਹੀ ਤੇਰਾ ਨਾਮ ਫੇਰੂ ਹੈ। ਹੁਣ ਤੂੰ ਇਹ ਕੰਮ ਛੱਡ ਕੇ ਸਤਿਨਾਮ ਦਾ ਸਿਮਰਨ ਕਰ ਅਤੇ ਦੇਗ ਚਲਾਇਆ ਕਰ। ਭਾਈ ਭਗਤੂ ਜੀ ਦਾ ਤੇਰੇ ਉੱਤੇ ਬੜਾ ਪਰਉਪਕਾਰ ਹੈ, ਇਸ ਦੀ ਚਰਨੀਂ ਲੱਗੇ ਰਹਿਣਾ। ਭਾਈ ਫੇਰੂ ਗੁਰੂ ਜੀ ਦੇ ਇਹ ਬਚਨ ਸੁਣ ਕੇ ਨਿਹਾਲ ਹੋ ਗਿਆ। ਭਾਈ ਭਗਤੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਗੁਰੂ ਜੀ ਦੀ ਆਗਿਆ ਅਨੁਸਾਰ ਦੇਗ ਦੀ ਕਾਰ ਸੰਭਾਲ ਕੇ ਬਿਨਾਂ ਕਿਸੇ ਵਿਤਕਰੇ ਦੇ ਬੜੇ ਪ੍ਰੇਮ ਨਾਲ ਸਭ ਨੂੰ ਦੇਗ ਛਕਾਉਣ ਲੱਗਾ। ਅਜੇ ਤੱਕ ਭਾਈ ਫੇਰੂ ਦੇ ਪਿੰਡ ਭਾਈ ਫੇਰੂ ਤਹਿਸੀਲ ਚੂਨੀਆਂ ਵਿੱਚ ਰਾਤ ਦਿਨ ਲੰਗਰ ਚੱਲਦਾ ਹੈ। ਭਾਈ ਫੇਰੂ ਦੇ ਅਣਗਿਣਤ ਚੇਲੇ ਹਨ, ਅਣਗਿਣਤ ਚੇਲੇ ਹੋਏ ਹਨ। ਭਾਈ ਫੇਰੂ ਜੀ ਦਸਵੇਂ ਗੁਰੂ ਜੀ ਤੱਕ ਜਿਉਂਦੇ ਰਹੇ ਹਨ। ਇਹਨਾਂ ਦਾ ਕੁਝ ਪ੍ਰਸੰਗ ਦਸਮ ਗੁਰੂ ਜੀ ਦੇ ਪ੍ਰਸੰਗ ਵਿੱਚ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।